ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਦੇ ਵਿੱਚ ਨਸ਼ਿਆਂ ਤੇ ਚਲਾਈ ਗਈ ਮੁਹਿੰਮ ਦੇ ਤਹਿਤ ਜਿੱਥੇ ਪੁਲਿਸ ਦੇ ਵੱਲੋਂ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ, ਇਸੇ ਦਰਮਿਆਨ ਬਠਿੰਡਾ ਦੇ ਧੋਬੀਆਣਾ ਬਸਤੀ ਦੇ ਵਿੱਚ ਪੁਲਿਸ ਦੇ ਵੱਲੋਂ ਚੈਕਿੰਗ ਅਭਿਆਨ ਚਲਾਇਆ ਗਿਆ। ਤਾਂ ਇਸ ਤਲਾਸ਼ੀ ਅਭਿਆਨ ਦੇ ਵਿੱਚ ਸੱਤਰ ਤੋਂ ਪਚੱਤਰ ਜਿਹੜੇ ਪੁਲਿਸ ਮੁਲਾਜ਼ਮ ਸ਼ਾਮਲ ਸਨ, ਜਿਸ ਦੌਰਾਨ ਕਿ ਵੱਖ-ਵੱਖ ਘਰਾਂ ਦੀ ਤੇ ਵੱਖ-ਵੱਖ ਥਾਵਾਂ ਦੀ ਤਲਾਸ਼ੀ ਲਈ ਗਈ ਹੈ ਤੇ ਸ਼ੱਕੀਆਂ ਨੂੰ ਰਾਉਂਡ ਅਪ ਕੀਤਾ ਗਿਆ। ਦਰਅਸਲ ਇਸ ਦੌਰਾਨ ਦੱਸਿਆ ਜਾ ਰਿਹਾ ਕਿ ਜੋ ਪੁਲਿਸ ਦੇ ਆਲਾ ਅਧਿਕਾਰੀ ਨੇ ਤੇ ਉੱਚ ਅਧਿਕਾਰੀਆਂ ਦੇ ਦਿਸ਼ਾ ਨਿਰਦੇਸ਼ਾਂ ਤੇ ਲਗਾਤਾਰ ਹੀ ਨਸ਼ੇ ਤੇ ਠੱਲ ਪਾਉਣ ਦੇ ਲਈ ਅਜਿਹੇ ਆਪਰੇਸ਼ਨ ਚਲਾਏ ਜਾ ਰਹੇ ਨੇ, ਜਿਸ ਤਹਿਤ ਬਠਿੰਡਾ ਦੀ ਧੋਬੀਆਣਾ ਬਸਤੀ ਦੇ ਵਿੱਚ ਸਰਚ ਆਪਰੇਸ਼ਨ ਚਲਾਇਆ ਗਿਆ, ਸ਼ੱਕੀਆਂ ਨੂੰ ਰਾਉਂਡ ਅਪ ਕੀਤਾ ਗਿਆ ਹੈ ਤੇ ਉਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ।
ਕੀ ਨਾਮ ਆ ਤੇ ਕਿਹੜਾ ਥਾਣਾ?
ਅ, ਮੈਂ ਇੰਚਾਰਜ ਸੀ ਏ ਟੂ, ਮਾਨਯੋਗ ਐਸਐਸਪੀ ਸਾਹਿਬ ਬਠਿੰਡਾ, ਮਾਨਯੋਗ ਐਸਪੀਡੀ ਸਾਹਿਬ ਬਠਿੰਡਾ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਜਿਹੜੀ ਨਸ਼ਿਆਂ ਦੇ ਖਿਲਾਫ ਅ, ਬਠਿੰਡਾ ਪੁਲਿਸ ਵੱਲੋਂ ਜਿਹੜੀ ਮੁਹਿੰਮ ਚਲਾਈ ਜਾ ਰਹੀ ਹੈ, ਉਸ ਦੇ ਤਹਿਤ ਜਿਹੜਾ ਅੱਜ ਅਸੀਂ ਧੋਬੀਆਣਾ ਬਸਤੀ ਜੋ ਅ, ਸਾਡੇ ਬਠਿੰਡਾ ਦੀ ਹੈ, ਇਹਨੂੰ ਕੋਰਡਨ ਕਰਕੇ ਜਿਹੜਾ ਇਹਦਾ ਸਰਚ ਆਪਰੇਸ਼ਨ ਕੀਤਾ ਗਿਆ ਹੈ। ਅ, ਇਹਦੇ ਵਿੱਚ ਲਗਭਗ ਅ, ਸੱਤਰ ਤੋਂ ਪਝੱਤਰ ਜਿਹੜੇ ਅ, ਜਵਾਨ ਅਸੀਂ ਸ਼ਾਮਲ ਕੀਤੇ ਸੀ ਤੇ ਧੋਬੀਆਣੇ ਬਸਤੀ ਨੂੰ ਜਿਹੜਾ ਕੋਰਡਨ ਕਰਕੇ ਜਿਹੜੀ ਕਾਫੀ ਅ, ਘਰਾਂ ਦੀ ਜਿਹੜੀ ਸਰਚ ਕੀਤੀ ਗਈ ਹੈ।
ਕੋਈ ਰਾਉਂਡ ਅਪ ਵੀ ਕੀਤਾ ਗਿਆ ਕਿਸੇ ਨੂੰ?
ਹਾਂਜੀ ਹਾਂਜੀ ਕਈ ਅਸੀਂ ਸ਼ੱਕੀ ਬੰਦੇ ਰਾਉਂਡ ਅਪ ਕੀਤੇ ਨੇ, ਉਹਨਾਂ ਦੀ ਪੁੱਛਗਿੱਛ ਕਰ ਰਹੇ ਹਾਂ। ਪੁੱਛਗਿੱਛ ਤੋਂ ਬਾਅਦ ਫਿਰ ਜਿਸ ਤਰ੍ਹਾਂ ਦੀ ਵੀ ਹੋਊਗੀ, ਉਸ ਤਰ੍ਹਾਂ ਦੀ ਜਿਹੜੀ ਕਾਰਵਾਈ ਜਿਹੜੀ ਕਰਾਂਗੇ।
ਕੀ ਕਹਿਣਾ ਚਾਹੁੰਦੇ? ਹੌਟ ਸਪੌਟ ਏਰੀਆ ਮੰਨਿਆ ਜਾਂਦਾ ਨਸ਼ੇ ਦੇ ਮਾਮਲੇ 'ਚ ਧੋਬੀਆਣਾ ਸਾਹਿਬ।
ਹਾਂ, ਬਿਲਕੁਲ ਜੀ। ਦੇਖੋ, ਇਹ ਸਲਮ ਏਰੀਆ ਹੈ। ਜ਼ਿਆਦਾਤਰ ਜਿਹੜੇ ਇੱਥੋਂ ਦੇ ਰਹਿਣ ਵਾਲੀ ਵਸੋਂ ਹੈ, ਅ, ਬਾਹਰਲੀਆਂ ਸਟੇਟਾਂ ਦੇ ਵਿੱਚੋਂ ਆ ਕੇ ਜਿਹੜੀ ਵਸੀ ਹੋਈ ਹੈ। ਥੋੜ੍ਹਾ ਜਿਹਾ ਆਇਡੈਂਟੀ ਆਇਡੈਂਟੀਫਿਕੇਸ਼ਨ ਦਾ ਵੀ ਪ੍ਰੋਬਲਮ ਰਹਿੰਦੀ ਹੈ ਇੱਥੇ। ਬਾਹਰਲੀਆਂ ਸਟੇਟਾਂ ਦੇ ਹੋਣ ਕਰਕੇ ਜਿਹੜਾ ਹੈ, ਅ, ਜ਼ਿਆਦਾ ਇੱਕ ਅ, ਬੋਲੀ ਦੀ ਸਮੱਸਿਆ ਜਾਂ ਹੋਰ ਸਲਮ ਏਰੀਆ ਹੋਣ ਕਰਕੇ ਜਿਹੜਾ ਹੈ, ਇਹ- ਇੱਥੇ ਜ਼ਿਆਦਾ ਜਿਹੜੀ ਪ੍ਰੋਬਲਮ ਆ ਰਹੀ ਹੈ।
ਤੇ ਹੋਰ ਏਰੀਆ 'ਚ ਵੀ ਸਰਚ ਆਪਰੇਸ਼ਨ ਕਰਨ ਦੀ ਸੰਭਾਵਨਾ ਹੈ?
ਬਿਲਕੁਲ ਬਿਲਕੁਲ ਜੀ। ਅਸੀਂ ਪਹਿਲਾਂ ਵੀ ਜਿਸ ਤਰ੍ਹਾਂ ਅਸੀਂ ਅ, ਕਾਫੀ ਜਗ੍ਹਾ ਤੇ ਪਹਿਲਾਂ ਜਨਤਾ ਨਗਰ ਜਾਂ ਹੋਰ ਬੀੜ ਤਲਾਬ ਬਸਤੀ ਦੇ ਵਿੱਚ ਕੀਤਾ ਸੀ, ਇਸ ਤਰ੍ਹਾਂ ਹੀ ਸਾਡਾ ਤਾਂ ਇਹ ਕੰਟੀਨਿਊ ਅਸੀਂ ਇਸ ਤਰ੍ਹਾਂ ਜਾਰੀ ਰੱਖਾਂਗੇ ਜੀ।